ਹੁਣ ਸਾਡੇ ਨੇਤਾ ਜਿੰਪਾ ਜੀ ਨੇ ਵੀ ਦੱਸਿਆ, ਅੱਜ ਝੰਡਾ ਚੜ੍ਹਾਇਆ ਗਿਆ, ਤਾਂ ਉਹਦੇ ਬਾਅਦ ਜਿਹੜਾ 1101 ਕੁੰਡ ਦਾ ਯੱਗ ਹੋਣਾ ਹੈ, ਹੋਣਾ ਤਾਂ 19 ਫਰਵਰੀ 2026 ਚ ਹੈ, ਪਰ 1101 ਕੁੰਡ, 1101 ਵਿਦਵਾਨ ਬੈਠਣੇ, ਰੋਜ਼ 1101 ਇੱਕ ਟਾਈਮ ਯਜਮਾਨ ਆਣੇ, ਮਤਲਬ ਕਿ 15-20 ਹਜ਼ਾਰ ਬੰਦੇ ਦੀ ਸ਼ਮੂਲੀਅਤ ਹੋਣੀ। ਇਹਦੇ ਵਿੱਚ ਅਸੀਂ ਸਾਰੇ ਪੰਜਾਬ 'ਚ ਹੀ ਜਾਗਰਣ ਕਰਨਾ, ਤੇ ਉਹਦੀ ਤਿਆਰੀ ਮਹਾਰਾਜ ਨੇ ਹੁਣੀ ਤੋਂ ਸ਼ੁਰੂ ਕਰ ਦਿੱਤੀ ਹੈ। ਤਾਂ ਨਾਲ ਲੱਗਦੀ ਭੂਮੀ ਜਿੱਥੇ ਯੱਗ ਕੁੰਡ ਬਣਨੇ ਆ ਬਹੁਤ ਵੱਡੇ, ਉਹ ਵੀ ਸਿਲੈਕਟ ਕਰ ਲਈ ਹੈ, ਤੇ ਉੱਥੇ ਵੀ ਕੰਮ ਜਲਦੀ ਸ਼ੁਰੂ ਹੋਣ ਵਾਲਾ। ਜਿੱਦਾਂ ਕਿ ਜਿੰਪਾ ਜੀ ਨੇ ਵੀ ਸਾਨੂੰ ਨਿਵੇਦਨ ਕੀਤਾ, ਸਾਡਾ ਸਭ ਦਾ ਫਰਜ਼ ਹੈ ਕਿ ਜਿਹੜੀ ਇੰਨੀ ਵੱਡੀ ਤਿਆਰੀ ਹੋ ਰਹੀ, ਉਹਦੇ 'ਚ ਅਸੀਂ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਸਹਿਯੋਗ ਕਰੀਏ, ਅਸੀਂ ਸਾਰੇ ਯਜਮਾਨ ਬਣੀਏ। ਮਹਾਰਾਜ ਜੀ ਬਾਰ-ਬਾਰ ਕਹਿੰਦੇ ਹੋਏ, ਜੋ ਵੀ ਮੈਂ ਕਰ ਰਿਹਾ ਹੈਗਾ, ਆਉਣ ਵਾਲਾ ਵਕਤ ਨੂੰ ਦੇਖਦੇ ਕਰ ਰਿਹਾ, ਤਾਂ ਕਿ ਸਭ ਦੀ ਰੱਖਿਆ ਹੋਵੇ, ਸਭ ਦਾ ਕਲਿਆਣ ਹੋਵੇ, ਵਿਸ਼ਵ 'ਚ ਸ਼ਾਂਤੀ ਹੋਵੇ। ਹੁਣ ਤੁਸੀਂ ਦੇਖ ਵੀ ਦੇ ਰਹੇ ਹੋ ਪੂਰੇ ਸੰਸਾਰ 'ਚ ਕੀ ਹਾਲ ਹੋ, ਕਿੱਦਾਂ ਲੜਾਈਆਂ ਹੋ ਰਹੀਆਂ। ਇਸ ਕਰਕੇ ਮੇਰੀ ਤਾਂ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਕਲਿਆਣ ਲਈ, ਦੇਸ਼ ਦੇ ਕਲਿਆਣ ਲਈ, ਵਿਸ਼ਵ ਦੇ ਕਲਿਆਣ ਲਈ ਅਸੀਂ ਇਸ ਯੱਗ 'ਚ ਵੱਧ ਚੜ੍ਹ ਕੇ ਹਿੱਸਾ ਲਈਏ। Thank you.
ਬਹੁਤ ਹੀ ਪਵਿੱਤਰ ਔਰ ਅਧਿਆਤਮਿਕ ਸਥਾਨ, ਜਿਹੜਾ ਕਿ ਬਸੰਤਗਿਰੀ ਜੀ ਮਹਾਰਾਜ ਪਰਮਾਤਮਾ ਸਰੂਪ ਤੁੱਲੇ, ਉਹਨਾਂ ਦੀ ਇਹ ਅਖੰਡ ਧੂਨੀ ਜਿਹਨੂੰ ਕਹਿੰਦੇ ਆ, ਇੱਥੇ ਸੀਗੀ ਔਰ ਅੱਗੇ ਉਦਯਗਿਰੀ ਜੀ ਮਹਾਰਾਜ ਨੂੰ ਪੂਰਨ ਤੌਰ ਤੇ ਇਹਨੂੰ ਇੱਕ ਅਧਿਆਤਮ ਦਾ ਕੇਂਦਰ ਬਣਾ ਕੇ ਆਪੇ ਬਸੰਤਗਿਰੀ ਜੀ ਮਹਾਰਾਜ ਕੰਮ ਲੈ ਰਹੇ ਇਹਨਾਂ ਕੋਲੋਂ। ਔਰ ਅੱਜ ਜਿਹੜਾ ਹੈ ਇਹ ਪਵਿੱਤਰ ਝੰਡਾ ਜਿਹੜਾ ਚੜ੍ਹਿਆ, ਇਹ ਮਾਨਵਤਾ ਦੇ ਕਲਿਆਣ ਲਈ ਹੈ, ਕਿਉਂਕਿ ਮਹਾਦੇਵ ਦਾ ਜਾਂ ਕਿਸੇ ਵੀ ਸਨਾਤਨੀ ਸਰੂਪ ਦਾ ਜਿਹੜਾ ਝੰਡਾ ਆ, ਪੂਰੀ ਮਾਨਵਤਾ ਦੇ ਕਲਿਆਣ ਲਈ ਹੁੰਦਾ।
ਹਰ ਹਰ ਮਹਾਦੇਵ!
ਹਰ ਹਰ ਮਹਾਦੇਵ। ਉਹਦੇ ਵਿੱਚ ਪੂਰੀ ਮਾਨਵਤਾ ਦੇ ਕਲਿਆਣ ਲਈ, ਹਮੇਸ਼ਾ ਮੰਗਲਮय, ਸਾਰੀ ਦੁਨੀਆ ਮੰਗਲਮय ਰਵੇ, ਉਹਦੇ ਲਈ ਇਹ ਜਿੰਨੇ ਪਵਿੱਤਰ ਕਾਰਿਆ ਹੈ। ਔਰ ਜਿਹੜਾ ਇੱਕ 1101 ਕੁੰਡ ਬਣਾ ਕੇ ਜਿਹੜਾ ਇੱਕ ਬਹੁਤ ਬੜਾ ਮਹਾਯੱਗ ਹੋ ਰਿਹਾ। ਸੋ ਮੈਂ ਹੁਸ਼ਿਆਰਪੁਰ ਦੇ ਸਾਰੇ ਹੀ ਨਿਵਾਸੀਆਂ ਨੂੰ ਇਹ ਪ੍ਰਾਰਥਨਾ ਕਰਦਾ, ਬਲਕਿ ਪੰਜਾਬ ਦੇ ਜਿੱਥੇ ਵੀ ਮੇਰੀ ਤੱਕ ਮੇਰੀ ਕੋਈ ਇਹ ਪਹੁੰਚੇ ਵੀਡੀਓ ਤੁਹਾਡੀ, ਵੀ ਉਸ 1101 ਜਿਹੜਾ ਯੱਗ ਹੋ ਰਿਹਾ, ਉਹ ਵੀ ਪੂਰੇ ਬ੍ਰਹਮੰਡ ਦੇ ਲਈ ਹੋ ਰਿਹਾ, ਪੂਰੇ ਯੂਨੀਵਰਸ ਲਈ, ਪੂਰੀ ਦੁਨੀਆ ਦੀ ਸ਼ਾਂਤੀ ਨੂੰ ਬਹਾਲੀ ਹੋ ਰਿਹਾ। ਕਿਉਂਕਿ ਸਾਡੇ ਜਿਹੜਾ ਯੱਗ ਦੀ ਪਰੰਪਰਾ ਹੈ, ਉਹਦੇ 'ਚ ਇੱਕ ਬਹੁਤ ਵੱਡਾ ਜਿਹੜਾ ਐਨਵਾਇਰਮੈਂਟ ਬੜਾ ਵੱਡਾ ਚੀਜ਼ ਹੁੰਦੀ ਹੈ, ਜਿਹਦੇ ਨਾਲ ਸਾਰੇ ਦੇਵੀ ਦੇਵਤੇ ਸਾਡੇ 'ਚ ਅਗਨੀ, ਜਲ, ਪ੍ਰਿਥਵੀ, ਆਕਾਸ਼, ਇਹ ਸਾਰੇ ਮੰਡਲ ਜਿਹੜੇ ਆ ਦੇਵਤਾ ਹੈਗੇ ਆ। ਤੇ ਉਹਨਾਂ ਦੀ ਸਾਡੇ ਸਾਰਿਆਂ ਦੇ ਪੂਰੀ ਮਾਨਵਤਾ ਤੇ ਕਿਰਪਾ ਬਣਿਆ ਰਹੇ, ਇਸ ਕਰਕੇ ਯੱਗ ਕੀਤੇ ਜਾਂਦੇ ਆ। ਸੋ ਮੈਂ ਸਵਾਮੀ ਜੀ ਦਾ, ਉਦਯਗਿਰੀ ਜੀ ਮਹਾਰਾਜ ਦੇ ਚਰਨਾਂ 'ਚ ਪ੍ਰਣਾਮ ਕਰਦਾ ਫਿਰ ਦੁਬਾਰਾ, ਔਰ ਬਸੰਤਗਿਰੀ ਮਹਾਰਾਜ ਦਾ ਆਸ਼ੀਰਵਾਦ ਸਾਡੇ ਤੇ ਸਾਰਿਆਂ ਤੇ ਬਣਿਆ ਰਹੇ ਔਰ ਮਹਾਦੇਵ ਦੀ ਇੱਥੇ ਬਹੁਤ ਸੁੰਦਰ ਸਥਾਪਨਾ ਹੈ। ਇਹ ਸਾਰਾ ਇੱਕ ਕਲਿਆਣਕਾਰੀ ਕਾਰਿਆ ਹੈ ਇਲਾਕੇ ਦੇ ਲਈ। ਸੋ ਬਹੁਤ ਬਹੁਤ ਸਾਰਿਆਂ ਨੂੰ ਓਮ ਸ਼ਾਂਤੀ ਸ਼ਾਂਤੀ ਓਮ ਕਹਿੰਦਾ।
ਖਤਮ ਹੋ ਗਿਆ, ਉਹ ਬੈਠੇ ਘਰ ਬੈਠੇ ਹੀ ਆਪਣੀ ਉਹ ਰਜਿਸਟਰੀ ਕਰਵਾ ਸਕਦਾ।
ਸਾਰਾ ਕੁਝ
ਮਤਲਬ ਸੋ ਕਹਿਣ ਤੋਂ ਭਾਵ ਦੇਖੋ, ਇੱਕ ਦਿਨ 'ਚ ਨਹੀਂ ਕੋਈ ਚੀਜ਼ ਚੇਂਜ ਹੁੰਦੀ ਹੁੰਦੀ। ਉਹ ਜਦੋਂ ਕਿਸੇ ਵੀ ਆਪਾਂ ਪੂਰੇ ਇਨਫਰਾਸਟ੍ਰਕਚਰ ਨੂੰ ਚੇਂਜ ਕਰਨਾ ਹੈ ਜਾਂ ਉਸ ਤੰਤਰ ਨੂੰ ਸਾਰੇ ਨੂੰ ਤੋੜਨਾ ਹੈ, ਤਾਂ ਸਮਾਂ ਤਾਂ ਜ਼ਰੂਰ ਲੱਗਦਾ ਹੈ।
ਟਾਈਮ ਤਾਂ ਲੱਗਦਾ, ਸਮਾਂ ਤਾਂ।
ਪਰ ਅਸੀਂ ਮਾਣ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਉਸ ਮਿਆਰ ਤੇ ਆ ਕੇ ਖੜ੍ਹ ਚੁੱਕੇ ਹਾਂ ਕਿ ਜਿੱਥੇ ਹੁਣ ਬਸ ਕੁਝ ਦਿਨਾਂ ਦੀ ਹੀ ਖੇਡ ਰਹਿ ਗਈ ਹੈ ਕਿ ਲੋਕ ਖੁਦ ਕਹਿਣਗੇ ਕਿ ਹਾਂ, ਚਾਹੇ ਉਹ
ਪੰਜਾਬ ਮੁੜ ਕੇ ਸੋਨੇ ਦੀ ਚਿੜੀ ਬਣਦੀ ਜਾ ਰਿਹਾ।
ਜਿਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਆ ਕਿ ਰੰਗਲਾ ਪੰਜਾਬ, ਤੇ ਅਸੀਂ ਉਸ ਜੀ ਜੀ
ਰੰਗਲਾ ਪੰਜਾਬ ਜਦੋਂ ਤੇ ਉਹ ਕੋਸ਼ਿਸ਼ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰੀਂ ਸਕਸੈਸ ਹੋ ਰਹੇ ਇਸ ਮਾਮਲੇ 'ਚ ਨਾ।
ਅਸੀਂ ਸਰ, ਸਾਡੀ ਕੋਸ਼ਿਸ਼ ਇਹੀ ਹੈ, ਮਾਨ ਸਾਹਿਬ ਦਾ ਜੋ ਵਿਜ਼ਨ ਹੈਗਾ, ਅਸੀਂ ਉਹਨਾਂ ਦੇ ਸਿਪਾਹੀ ਹਾਂ ਤੇ ਸਾਨੂੰ ਇਹ ਹੈ ਕਿ ਅਸੀਂ ਉਸ ਤਰ੍ਹਾਂ ਸਰਕਾਰ ਜਿਹੜੀ ਹੈਗੀ ਹੈ ਲੋਕਾਂ ਦੀ ਵੱਧ ਤੋਂ ਵੱਧ ਉਹ ਕਰ ਸਕੀਏ ਜੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਸਡੀਐਮ ਸਾਹਿਬ ਟਾਂਡਾ ਤੇ ਜੀਏ ਸਾਹਿਬ ਹੁਸ਼ਿਆਰਪੁਰ, ਜਿਹੜਾ ਸਾਰਾ ਦੇਖਦੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਥੇ ਨਸ਼ਿਆਂ ਨੂੰ ਲੈ ਕੇ ਗੱਲ ਕੀਤੀ ਆ, ਉੱਥੇ ਨਾਲ ਦੀ ਨਾਲ ਸਿੱਖਿਆ ਕ੍ਰਾਂਤੀ ਜਿਹੜੀ ਉਹ ਵੀ ਦੱਸੀ ਆ ਤੇ ਨਾਲ ਸਭ ਤੋਂ ਵੱਡੀ ਗੱਲ ਜਿਹੜੀ ਆ ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ 3 ਸਾਲ ਹੋ ਗਏ ਕਾਰਜਕਾਲ ਨੂੰ, ਜੋ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜੀ ਸੁਪਨਾ ਦੇਖਿਆ ਸੀ, ਉਸ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਸੰਭਵ ਪ੍ਰਯਾਸ ਕਰ ਰਹੇ ਆ ਔਰ ਉਸ ਪ੍ਰਯਾਸ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਲਦੀ ਜਿਹੜਾ ਉਹਨਾਂ ਦਾ ਸੁਪਨਾ ਰੰਗਲਾ ਪੰਜਾਬ ਉਹ ਬਣਨ ਜਾ ਰਿਹਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਚੀਜ਼ਾਂ ਤੋਂ ਅਣਜਾਣ ਨੇ ਜਾਂ ਬਹੁਤ ਸਾਰੇ ਚੀਜ਼ਾਂ ਤੋਂ, ਜਿਵੇਂ ਈ ਸੇਵਾਵਾਂ ਬਾਰੇ ਵੀ ਦੱਸਿਆ, ਜਿਹੜੀ ਲੋਕਾਂ ਦੀ ਕਈ ਤਰ੍ਹਾਂ ਦੀਆਂ ਮਾਨਸਿਕਤਾ ਸੀਗੀਆਂ ਵੀ ਇਹਦੇ ਵਿੱਚ ਪੈਸੇ ਲੱਗਦੇ, ਉਹ ਵੀ ਐਸਡੀਐਮ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਨਹੀਂ ਹੈ। ਈ ਸੇਵਾ ਆਪਣੇ ਘਰ ਬੈਠੇ ਵੀ ਉਹ ਹਰ ਕੰਮ ਕਰ ਸਕਦੇ ਆ, ਜਿਹੜਾ ਉਹਨਾਂ ਨੂੰ ਆ ਕੇ ਕਾਫੀ ਸਮਾਂ ਜਿਹੜਾ ਬਿਤਾਉਣਾ ਪੈਂਦਾ ਸੀ, ਕਾਫੀ ਸਮੇਂ ਧੱਕੇ ਖਾਣੇ ਪੈਂਦੇ ਸੀ, ਕਈ ਕੁਝ ਕਰਨਾ ਪੈਂਦਾ ਸੀ, ਉਹ ਵੀ ਹੁਣ ਸਰਕਾਰ ਵੱਲੋਂ ਸੌਖਾ ਕਰ ਦਿੱਤਾ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ।